ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਉਦੇਕਰਨ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ। ਬਿਲਕੁਲ ਸ਼੍ਰੀ ਮੁਕਤਸਰ ਸਾਹਿਬ ਦੇ ਇਹ ਪਿੰਡ ਨਾਲ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਠੇਕੇਦਾਰੀ ਦਾ ਕੰਮ ਆ ਤੇ ਬਹੁਤ ਚੰਗੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਪਹਿਲਾ ਸੂਆ ਤਾਜੀ ਸੂਈ ਝੋਟੀ, ਜਿਹਦੀ ਕਿ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਇਹ ਪਸ਼ੂਆਂ ਦੀ ਜਿਹੜੀ ਉਹ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਹੈਗਾ ਜੀ ਜੋਤ ਧਾਲੀਵਾਲ।
ਜੋਤ ਧਾਲੀਵਾਲ।
ਹਾਂਜੀ।
ਧਾਲੀਵਾਲ ਸਾਹਿਬ, ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
78891।
78891।
12399।
12399, ਠੀਕ ਹੈ ਜੀ। ਇਹ ਝੋਟੀ ਆਪਣੇ ਘਰ ਦੀ ਹੈ ਬਾਈ ਜੀ?
ਹਾਂਜੀ, ਇਹ ਘਰੇ ਹੀ ਆਪਣੇ ਮੱਝ ਲਈ ਸੀਗੀ ਆਪਾਂ ਜੀ।
ਠੀਕ ਹੈ।
ਹਾਂਜੀ, ਉਹਨੇ ਬੱਚਾ ਦਿੱਤਾ ਸੀਗਾ ਇਹ ਜੀ।
ਉਹਦੇ ਮਗਰ ਆਈ ਸੀ?
ਹਾਂਜੀ, ਉਹਦੇ ਮਗਰ ਹੀ ਆਈ ਸੀਗੀ ਇਹ ਜੀ।
ਠੀਕ ਹੈ। ਤੇ ਇਹ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹ ਕੱਲ ਸੂਈ ਹੈ ਜੀ ਸੁਬਾਹ।
ਪਹਿਲਾ ਸੂਆ ਹੀ ਸੂਈ ਆ?
ਹਾਂਜੀ, ਪਹਿਲਾ ਸੂਆ ਸੂਈ ਹੈ ਜੀ।
ਠੀਕ ਹੈ। ਕੱਲ ਸੂਈ ਆ ਤੇ ਮਗਰ ਇਹਦੇ ਬੱਚਾ ਕੀ ਆ ਜੀ?
ਮਗਰ ਕੱਟੀ ਆ ਜੀ।
ਠੀਕ ਹੈ। ਤੇ ਦੁੱਧ ਕਿੰਨਾ ਕੁ ਕੱਢ ਦੂਗੀ? ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਸੀ ਬਾਈ?
ਮਾਂ ਥੱਲੇ ਤੇ ਇਹਦੀ ਥੱਲੇ ਸੀਗਾ ਜੀ 19-20 ਲੀਟਰ ਦੇ ਆਸੇ-ਪਾਸੇ ਦੁੱਧ ਸੀਗਾ ਜੀ, 19-20 ਲੀਟਰ।
ਠੀਕ ਹੈ।
ਉਹ ਅਸੀਂ ਵੇਚੀ ਵੀ ਹੈ, ਜਿਨ੍ਹਾਂ ਨੂੰ ਦਿੱਤੀ ਸੀਗੀ ਉਹਨਾਂ ਨੂੰ 19-20 ਲੀਟਰ ਕਹਿ ਕੇ ਦਿੱਤੀ ਸੀ ਤੇ ਉਹਨਾਂ ਦੇ ਘਰੇ 21 ਲੀਟਰ ਦੁੱਧ ਕੱਢਿਆ ਉਹਨੇ ਜੀ।
ਵਾਹ ਜੀ ਵਾਹ। ਤੇ ਇਹ ਫਿਰ ਕਿੰਨਾ ਕੁ ਕੱਢ ਦੂ ਤੁਹਾਡੇ ਅੰਦਾਜ਼ੇ ਨਾਲ?
ਇਹ ਜੀ ਮੇਰੇ ਹਿਸਾਬ ਨਾਲ 14-15 ਦੇ ਆਸੇ-ਪਾਸੇ ਕੱਢਣਾ ਚਾਹੀਦਾ ਜੀ।
14-15 ਚੰਗੀ ਮਾਂ ਦੀ ਤੇ ਦੁੱਧ ਕੱਢ ਹੀ ਦੂ ਪੋਲੇ ਹੱਥ ਨਾਲ।
ਪੋਲੇ ਹੱਥ ਨਾਲ 14 15। ਹਾਂ, ਇੰਨਾ ਕੱਢੂਗੀ ਜੀ।
ਤੇ ਸੀਮਨ ਇਹਦੇ ਬਾਈ ਕਿਹੜਾ ਲੱਗਿਆ ਜੀ?
ਸੀਮਨ ਇਹ ਸਮਰਾਟ ਬੁੱਲ।
ਸਮਰਾਟ ਬੁੱਲ ਵੀਰਾਂ ਵਾਲੀ ਦਾ।
ਵੀਰਾਂ ਵਾਲੀ ਦਾ, ਹਾਂਜੀ।
ਠੀਕ ਹੈ ਜੀ, ABS ਦਾ।
ਹਾਂਜੀ।
ਲਓ ਵੀ ਮਿੱਤਰੋ, ਨੇੜੇ ਹੋ ਕੇ ਤੁਹਾਨੂੰ ਝੋਟੀ ਦਿਖਾਉਣੇ ਆ। ਕੱਦ ਕਾਠ ਰਾਜੀ ਪਲੀ ਚੰਗੀ ਆ, ਮੋਹਰਾ ਨਸਲ ਦੀ ਆ, ਗੋਲ ਸਿੰਗ ਦੀ ਆ ਦੋਸਤੋ। ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਉਣੇ ਆ ਨੇੜੇ ਹੋ ਕੇ। ਸ਼ਾਂਤ ਸੁਭਾਅ ਦੀ ਆ ਦੋਸਤੋ, ਦੇਖ ਸਕਦੇ ਆ ਤੁਸੀਂ। ਥਣਾਂ ਦਾ ਸਾਈਜ਼ ਗੈਪ ਅੰਦਾਜ਼ਾ ਲਾ ਲਿਓ, ਦੇਖ ਸਕਦੇ ਆ ਤੁਸੀਂ। ਸਾਫ ਸੁਥਰਾ ਹੈ। ਮਗਰਲੇ ਉਰਲੇ ਥਣ ਤੇ ਥੋੜੀ ਜਿਹੀ ਭਲੂਣ ਆ ਦੋਸਤੋ, ਡਰਨ ਵਾਲੀ ਕੋਈ ਗੱਲ ਨਹੀਂ। ਦੇਖ ਸਕਦੇ ਆ ਜੀ, ਮਗਰਲੇ ਪਰਲੇ ਥਣ ਨੂੰ ਥੋੜੀ ਜਿਹੀ ਭਲੂਣ ਆ, ਆਮ ਹੀ ਵੇਖਣ ਨੂੰ ਮਿਲ ਜਾਂਦੀ ਹੈ ਦੋਸਤੋ ਇਹ ਤਾਜ਼ੀਆਂ ਸੂਈਆਂ ਝੋਟੀਆਂ ਦੇ। ਬਾਕੀ ਸੇਮ ਸਾਈਜ਼ ਆ ਦੋਸਤੋ ਥਣਾਂ ਦਾ, ਦੇਖ ਸਕਦੇ ਆ ਤੁਸੀਂ। ਸੋਹਣਾ ਥਣ ਲੱਗਿਆ ਮੋਟਾ ਮੋਟਾ। ਤੇ ਆਹ ਕੱਟੀ ਆ ਦੋਸਤੋ ਇਹਦੀ, ਨਾੜੂਆ ਨਾਲ ਆ ਕੱਟੀ ਦਾ।
ਕੱਟੀ ਵੀ ਜੈਡ ਬਲੈਕ ਆ, ਥੱਲੋਂ ਥੋੜੀ ਜਿਹੀ ਪੂਛ ਚਿੱਟੀ ਆ, ਚੰਗੇ ਸੀਮਨ ਦੀ ਆ ਦੋਸਤੋ, ਸਮਰਾਟ ਬੁੱਲ ਦੀ ਇਹ ਹੈਗੀ ਆ। ਤੇ ਇਹ ਜਿਹੜੀ ਝੋਟੀ ਆ ਦੋਸਤੋ, ਇਹ ਆਪ ਵੀ ਚੰਗੇ ਸੀਮਨ ਦੀ ਆ। ਤੇ ਬਾਈ ਹਰਾਂ ਨੂੰ ਨਾਂ ਦਾ ਨਹੀਂ ਪਤਾਗਾ ਕਿਉਂਕਿ ਪਿੱਛੋਂ ਇਹ ਝੋਟੀ ਆਈ ਆ। ਤੇ ਖੋਲ ਕੇ ਬਾਈ ਤੋਰ ਕੇ ਵਿਖਾ ਦਿਓ। ਪੂਛ ਦੋਸਤੋ ਇਹਦੀ ਛੋਟੀ ਹੁੰਦੀ ਦੀ ਬਾਈਆਂ ਦਾ ਵੀ ਟੁੱਟੀ ਹੋਈ ਆ, ਥੋੜੀ ਜਿਹੀ ਛੋਟੀ ਆ, ਬਾਹਲੀ ਵੱਡੀ ਨਹੀਂ, ਬਾਹਲੀ ਛੋਟੀ ਨਹੀਂ। ਦੇਖ ਸਕਦੇ ਹੋ ਤੁਸੀਂ, ਥੋੜਾ ਜਿਹਾ ਭਲੂਣ ਆ ਇੱਕ ਪਾਸੇ, ਸੱਜੇ ਪਾਸੇ ਭਲੂਣ ਆ, ਮਗਰਲੇ ਪਾਸੋਂ ਦੇਖੀਏ ਤਾਂ ਚੰਗੇ ਪਿੱਠ ਪੁੜੇ ਦੀ ਆ। ਦੇਖ ਸਕਦੇ ਹੋ ਦੋਸਤੋ, ਰਾਜੀ ਵਾਲੀ ਠੀਕ ਆ। ਪੂਛ ਥੋੜੀ ਜਿਹੀ ਟੁੱਟੀ ਆ ਦੋਸਤੋ, ਬਾਹਲੀ ਨਹੀਂ, ਦੇਖ ਸਕਦੇ ਆ। ਬਾਈ ਜੀ ਮੁੱਲ ਕੀ ਰੱਖਿਆ ਇਹਦਾ ਜੀ?
ਮੁੱਲ ਤਾਂ ਜੀ ਫੋਨ ਤੇ ਕਰ ਲਾਂਗੇ।
ਠੀਕ ਆ ਜੀ। ਲਓ ਵੀ ਮਿੱਤਰੋ, ਜਿਸ ਵੀ ਕਿਸੇ ਮੇਰੇ ਵੀਰ ਭਰਾ ਨੂੰ ਇਹ ਝੋਟੀ ਪਸੰਦ ਆਉਂਦੀ ਆ ਤੇ ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਲਈ ਆ। ਪਹਿਲਾ ਸੂਆ ਸੂਈ ਆ ਦੋਸਤੋ, ਕੱਲ ਦੀ ਸੂਈ ਆ ਤੇ ਚੰਗੀ ਮਾਂ ਦੀ ਆ। ਤੇ ਜਿਹੜੀ ਕੱਟੀ ਆ ਇਹਦੇ ਮਗਰ ਉਹ ਵੀ ਚੰਗੇ ਬੁੱਲ ਦੀ ਆ, ਸਮਰਾਟ ਬੁੱਲ ਦੀ ਆ। ਤੇ ਬਾਈ ਜੀ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਨਾਲ ਕਾਲ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ ਹੇਠਲੇ ਨੰਬਰ ਤੇ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।